ਹੋਰ ਜੀ, ਬੜੇ ਖਾਲਸਾ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹੋਰ ਬਾਬਾ ਜੀ, ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਸਤਨਾਮ ਸਿੰਘ ਜੀ।
ਇਹ ਬਾਬਾ ਜਿਹੜਾ ਆਪਣੇ ਬੱਛੋਆਣੇ ਮੇਲਾ ਲੱਗਦਾ ਬਾਬਾ ਥੰਮਣ ਸਿੰਘ ਜੀ ਦਾ, ਆਪਾਂ ਇਸ ਦਾ ਇਤਿਹਾਸ ਜਾਣਨਾ ਚਾਹੁੰਦੇ ਹਾਂ ਵੀ ਕਿਸ ਤਰ੍ਹਾਂ ਮੇਲਾ ਲੱਗਦਾ ਜੀ।
ਹਾਂਜੀ, ਇਹਦਾ ਜਿਹੜਾ ਸੰਖੇਪ ਇਤਿਹਾਸ ਹੈ ਤੇ ਆਪਣੇ ਕੋਲ ਸਮਾਂ ਘੱਟ ਆ।
ਹਾਂਜੀ, ਠੀਕ ਹੈ ਜੀ,
ਇਹ ਮਹਾਂਪੁਰਸ਼ ਸੰਤ ਬਾਬਾ ਥੰਮਣ ਸਿੰਘ ਜੀ ਨਗਰ ਫਰਮਾਹੀ, ਬਰਨਾਲੇ ਜ਼ਿਲ੍ਹੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਜੋ ਪਿੰਡ ਹੈ ਬਰਨਾਲੇ ਨਾਲ ਆ ਫਰਮਾਹੀ, ਉਥੋਂ ਦੇ ਸੀ।
ਠੀਕ ਹੈ ਜੀ। ਹਾਂਜੀ,
ਤੇ ਇਹ ਬਹੁਤ ਤਪਸਵੀ ਮਹਾਂਪੁਰਸ਼ ਸੀ ਚੜ੍ਹਦੀਆਂ ਕਲਾਂ ਵਾਲੇ।
ਠੀਕ ਹੈ ਜੀ,
ਤੇ ਇਹਨਾਂ ਨੇ ਜਦੋਂ ਪੰਜਾਬੀ ਰਿਆਸਤਾਂ ਹੁੰਦੀ ਸੀ, ਆਪਣਾ ਰਾਜ ਹੁੰਦਾ ਸੀ ਸਿੱਖਾਂ ਦਾ, ਉਦੋਂ ਇਹਨਾਂ ਨੇ ਇੱਕ ਭਵਿੱਖਬਾਣੀ ਕਰੀ ਸੀ।
ਠੀਕ ਹੈ ਜੀ,
ਭਵਿੱਖਬਾਣੀ ਕਰਦੇ ਹੁੰਦੇ ਸੀ ਵੀ ਜਿਹੜੀਆਂ ਪੰਜਾਬੀ ਰਿਆਸਤਾਂ ਟੁੱਟ ਜਾਣਗੀਆਂ, ਹਾਂ, ਮਹਾਂਪੁਰਸ਼ਾਂ ਨੇ।
ਠੀਕ ਹੈ। ਬਾਬਾ ਜੀ ਨੇ ਕਰੀ ਸੀ।
ਤੇ ਉਦੋਂ ਫਿਰ ਜਿਹੜੇ ਪਟਿਆਲੇ ਵਾਲੇ ਰਾਜੇ ਸੀ ਮਹਾਂਪੁਰਸ਼ ਆਪਣਾ ਮਹਾਰਾਜਾ ਕਰਮ ਸਿੰਘ ਜੀ, ਉਹ ਉਹਨਾਂ ਨੂੰ ਕਿਸੇ ਨੇ ਚੁਗਲੀ ਕਰਤੀ ਵੀ ਉੱਥੇ ਇੱਕ ਬਾਬੇ ਨੇ ਉਹ ਐਂ ਕਹਿੰਦੇ, ਉਹਨਾਂ ਨੇ ਇਹਨਾਂ ਨੂੰ ਪੁਲਿਸ ਵਾਲਿਆਂ ਤੋਂ ਆਪਦੇ ਮਤਲਬ ਫੌਜੀਆਂ ਤੋਂ ਲਿਆ ਕਟਵਾਤਾ ਬਾਬਾ ਥੰਮਣ ਸਿੰਘ ਨੂੰ।
ਠੀਕ ਹੈ ਜੀ। ਹਾਂਜੀ, ਅਹ ਬਾਬਾ ਥੰਮਣ ਸਿੰਘ ਜੀ ਨੇ।
ਉਹ ਜਦੋਂ ਇਹਨਾਂ ਨੂੰ ਕੁੱਟਿਆ, ਇਹ ਕਹਿਣ ਲੱਗੇ ਵੀ ਹੁਣ ਤਾਂ ਛੇਤੀ ਟੁੱਟ ਜਾਣਗੀਆਂ ਰਿਆਸਤਾਂ।
ਠੀਕ ਹੈ ਜੀ। ਹਾਂਜੀ,
ਤੇ ਉਦੋਂ ਬਾਅਦ ਫਿਰ ਕਰਮ ਸਿੰਘ ਨੂੰ ਫੇਰ ਦੱਸਤਾ ਵੀ ਉਹ ਹਜੇ ਵੀ ਨਹੀਂ ਹਟਿਆ।
ਠੀਕ ਹੈ ਜੀ।
ਉਹਨਾਂ ਨੇ ਇਹਨਾਂ ਦੀ ਜੀਭ ਕੱਟ ਕੇ, ਜੀ ਬਾਬਾ ਥੰਮਣ ਸਿੰਘ ਦੀ ਜੀਭ ਕੱਟਤੀ ਸੀ ਤੇ ਆਪਣੇ ਦੇਸ਼ ਦੇ ਵਿੱਚੋਂ ਨਿਕਾਲਾ ਦਿੱਤਾ ਸੀ।
ਬਾਬਾ ਥੰਮਣ ਸਿੰਘ ਜੀ ਕੱਢ। ਠੀਕ ਹੈ ਜੀ।
ਜਿਹੜਾ ਇਹ ਉਦੋਂ ਪਟਿਆਲੇ ਦੇ ਉਹ 'ਚ ਆਉਂਦਾ ਹੁੰਦਾ ਸੀ, ਹਾਂ, ਪਟਿਆਲਾ ਰਸਤੇ ਵਿੱਚ ਤਕਰੀਬਨ ਅਠਾਰਾਂ ਸੌ ਤੋਂ ਉੱਪਰ ਦੀ, ਅਠਾਰਾਂ ਸੌ ਤੋਂ ਉੱਪਰ ਦੀ ਗੱਲ ਆ।
ਤੇ ਪਟਿਆਲਾ ਰਸਤੇ ਦੇ ਵਿੱਚ। ਠੀਕ ਹੈ ਜੀ।
ਤੇ ਮਹਾਂਪੁਰਸ਼ਾਂ ਨੂੰ ਜੋ ਦੇਸ਼ ਨਿਕਾਲਾ ਦੇਤਾ, ਫਿਰ ਉੱਥੋਂ ਮਹਾਂਪੁਰਸ਼ ਤੁਰ ਕੇ ਇੱਧਰ ਆ ਗਏ। ਇੱਧਰ ਜਿਹੜਾ ਇਹ ਬੁਢਲਾਡਾ ਸੀ, ਇਹ ਉਹਦੇ ਆਪਣੇ ਪੰਜਾਬੀ ਰਾਜ ਦੇ ਵਿੱਚ ਸੀ, ਪੰਜਾਬੀ ਰਾਜ ਦੇ ਵਿੱਚ।
ਹਾਂਜੀ, ਠੀਕ ਹੈ ਜੀ,
ਮੈਂ ਖਾਲਸਾ ਚੜ੍ਹਦੀ ਕਲਾ ਜੀ।
ਠੀਕ ਹੈ ਜੀ,
ਇਹ ਬਾਬਾ ਜੀ ਉੱਥੋਂ ਫਿਰ ਇੱਥੇ ਆਪਣੇ ਅੰਗਰੇਜ਼ੀ ਰਾਜ ਚ ਆ ਗਏ।
ਠੀਕ ਹੈ ਜੀ।
ਅੰਗਰੇਜ਼ੀ ਰਾਜ ਚ ਆ ਗਏ। ਅੰਗਰੇਜ਼ੀ ਰਾਜ ਚ ਪਹਿਲਾਂ ਉੱਥੇ ਇੱਕ ਸਾਡੇ ਪਿੰਡ ਚ ਬਾਬਾ ਥੰਮਣ ਬਾਬਾ ਬੇਰੀ ਕਹਿ ਦਿੰਦੇ ਅਸੀਂ, ਉੱਥੇ ਆ ਕੇ ਬੈਠੇ ਸਥਾਨ। ਫਿਰ ਇਸ ਸਥਾਨ ਤੇ, ਹਾਂ, ਬਾਹਰ ਜਿਹੜਾ ਬਣਿਆ, ਫਿਰ ਇੱਥੇ ਆ ਕੇ ਮਹਾਂਪੁਰਸ਼ ਆਏ।
ਉੱਥੇ ਬਾਹਰ ਜਿਹੜਾ ਬਣਿਆ ਹੋਇਆ ਜੀ। ਠੀਕ ਹੈ ਜੀ।
ਤੇ ਇੱਥੇ ਆ ਕੇ ਅਸੀਂ ਸੁਣਦੇ ਹਾਂ ਵੀ ਮਹਾਂਪੁਰਸ਼ਾਂ ਦੀ ਜਿਹੜੀ ਜੀਭ ਆ ਉਹ ਦੁਬਾਰੇ ਆ ਗਈ ਸੀ।
ਹਾਂਜੀ, ਇੱਥੇ ਆਉਣ।
ਹਾਂ, ਮਤਲਬ ਉਹ ਪਹਿਲਾਂ ਤੋਂ ਮਹਾਂਪੁਰਸ਼ਾਂ ਦੀ ਇੰਨੀ ਤਪੱਸਿਆ ਸੀ, ਉਹ ਜੀਭ ਦੁਬਾਰੇ ਉਹਨਾਂ ਦੀ ਆ ਗਈ ਸੀ। ਫਿਰ ਇੱਥੇ ਬਹੁਤ ਸਮਾਂ ਰਹੇ, ਇੱਥੇ ਇਹਨਾਂ ਨੇ ਸਰੀਰ ਛੱਡਿਆ ਮਹਾਂਪੁਰਸ਼।
ਠੀਕ ਹੈ ਜੀ, ਇਸ ਜਗ੍ਹਾ ਤੇ ਜੀ।
ਹਾਂ, ਇਹਨਾਂ ਦਾ ਇਹ ਸੰਖੇਪ ਇਤਿਹਾਸ ਆ।
ਠੀਕ ਹੈ ਜੀ। ਇਹ ਫਿਰ ਫਰਵਾਹੀ ਵੀ ਲੱਗਦਾ ਮਿਲੇ ਇਹਦਾ ਬਰਨਾਲੇ ਕੋਲ ਜੀ।
ਹਾਂ, ਫਰਮਾਹੀ ਵੀ ਇਸੇ ਦਿਨ ਤੇ ਚੌਦਾਂ, ਪੰਦਰਾਂ, ਸੋਲਾਂ ਦਾ ਲੱਗਦਾ, ਮਾਘੀ ਦੀ ਸੰਗਰਾਂਦ ਦਾ ਆਪਾਂ ਕਹਿ ਦਈਏ, ਮਾਘ ਦੀ ਸੰਗਰਾਂਦ ਦਾ ਇਹੀ ਮੇਲਾ ਉਰੇ ਲੱਗਦਾ।
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਉਰੇ ਆਪਣੇ ਕਬੱਡੀ ਟੂਰਨਾਮੈਂਟ ਹੁੰਦਾ, ਉਹ ਬਾਬਾ ਜੀ ਆਜ਼ਾਦ ਵਿੱਚ ਲੱਗਦਾ ਜੀ।
ਹਾਂ, ਉਹ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਹੁੰਦਾ ਤੇ ਬਹੁਤ ਤਕੜਾ ਚੜ੍ਹਦੀ ਕਲਾ, ਦੂਰ ਦਰੇਡੇ ਤੋਂ ਸੰਗਤ ਆਉਂਦੀ ਹੈ।
ਠੀਕ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ।
ਇੱਥੋਂ ਦੇ ਜਿਹੜੇ ਕਾਠ ਸੇਠ ਨੇ, ਉਹ ਇਸ ਮਤਲਬ ਮਹਾਂਪੁਰਸ਼ਾਂ ਨੂੰ ਪੂਰਾ ਚੜ੍ਹਦੀ ਕਲਾ ਦੇ ਨਾਲ ਮੰਨਦੇ ਨੇ।
ਹਾਂਜੀ,
ਉਹ ਜਿੱਥੇ ਵੀ ਹੋਣ, ਬੇਸ਼ੱਕ ਦੇਸਾਂ 'ਚ ਵਿਦੇਸ਼ਾਂ 'ਚ, ਉਹ ਇੱਥੇ ਜ਼ਰੂਰ ਆਉਂਦੇ ਨੇ ਲਾਜ਼ਮੀ।
ਠੀਕ ਹੈ ਜੀ। ਇੱਥੇ ਮੰਜੀ ਸਾਹਿਬ ਸਥਾਨ ਬਣਿਆ, ਤੁਹਾਨੂੰ ਉਹਦੇ ਦਰਸ਼ਨ ਕਰਵਾਉਣੇ ਆ। ਬਾਬਾ ਜੀ, ਇਹਦੇ ਇਤਿਹਾਸ ਬਾਰੇ ਕਿਸ ਤਰ੍ਹਾਂ ਮੰਜੀ ਸਾਹਿਬ?
ਇਹ ਮਹਾਂਪੁਰਸ਼ਾਂ ਦਾ ਸਥਾਨ ਸੀ, ਜਿਵੇਂ ਆਪਾਂ ਕਹਿੰਦੇ ਵੀ ਪੈਣ ਵਾਲਾ, ਜਿੱਥੇ ਮਹਾਂਪੁਰਸ਼ ਬਿਰਾਜਦੇ ਹੁੰਦੇ ਸੀ।
ਠੀਕ ਹੈ ਜੀ, ਠੀਕ ਹੈ, ਵਿਸ਼ਰਾਮ ਕਰਦੇ ਸੀ।
ਇਹ ਪਹਿਲਾਂ ਬਹੁਤ ਪੁਰਾਤਨ ਸੀ, ਫਿਰ ਇੱਥੇ ਥੋੜਾ ਸੇਮ ਦੇ ਨਾਲ ਇਹ ਖਰਾਬ ਹੋ ਗਿਆ, ਵਿੱਚ ਜਿਹੜੀਆਂ ਕਲਾਕ੍ਰਿਤੀਆਂ ਬਣੀਆਂ ਸੀ ਉਹ ਖਰਾਬ ਹੋ ਗਈਆਂ।
ਠੀਕ ਹੈ ਜੀ,
ਫਿਰ ਉਹ ਸੰਗਤ ਨੇ ਆਪ ਸਮੇਂ ਮਤਾ ਕਰਕੇ ਇਹ ਦੁਬਾਰੇ ਬਣਾਤਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹੁਣ ਇਹ ਜਿਹੜਾ ਬੈੱਡ ਪਿਆ ਮਹਾਂਪੁਰਸ਼ਾਂ ਦਾ ਉਹ ਆ।
ਹਾਂਜੀ,
ਇੱਥੇ ਮਹਾਂਪੁਰਸ਼ਾਂ ਦੀਆਂ ਨਿਸ਼ਾਨੀਆਂ ਜਿਵੇਂ ਗੜਬਾ, ਕੌਲ, ਮਹਾਂਪੁਰਸ਼ਾਂ ਦੇ ਜਿਹੜੀਆਂ ਖੜਾਵਾਂ ਨੇ ਉਹ ਪਈਆਂ ਨੇ।
ਠੀਕ ਹੈ ਜੀ। ਹਾਂਜੀ।